14 ਮਾਰਚ 1921 ਨੂੰ ਫਿਰ ਅੰਗਰੇਜ਼ ਸਰਕਾਰ ਵੱਲੋਂ ਇੱਕ ਆਰਡੀਨੈਂਸ ਜਾਰੀ ਕੀਤਾ ਜਾਂਦਾ ਹੈ, ਜਿਹਦੇ ਵਿੱਚ ਇਹ ਤੈਅ ਕੀਤਾ ਜਾ ਰਿਹਾ ਹੈ ਕਿ ਅੰਗਰੇਜ਼ ਸਰਕਾਰ ਦੇ ਵੱਲੋਂ ਇਹ ਗੁਰਦੁਆਰਾ ਐਕਟ ਇੱਕ ਕਮਿਸ਼ਨ ਬਣਾਇਆ ਜਾਣਾ ਹੈ, ਗੁਰਦੁਆਰਾ ਕਮਿਸ਼ਨ, ਗੁਰਦੁਆਰਾ ਬਿੱਲ, ਜਿਹਦੇ ਵਿੱਚ ਅਸੀਂ 4 ਮੈਂਬਰ ਨਿਯੁਕਤ ਕਰਾਂਗੇ ਤੇ ਇਹ ਜਿਹੜੇ 4 ਮੈਂਬਰ ਨੇ ਇਹਨਾਂ ਵਿੱਚੋਂ ਇੱਕ ਆਗੂ ਮੁਖੀ ਹੋਵੇਗਾ ਗੈਰ ਸਿੱਖ, ਪ੍ਰਧਾਨ ਉਹ ਹੋਵੇਗਾ ਜਿਹੜਾ ਸਿੱਖ ਨਹੀਂ ਹੈ, ਗੈਰ ਸਿੱਖ ਪ੍ਰਧਾਨ ਹੋਵੇਗਾ। ਦੂਜਾ ਇੱਕ ਆਗੂ ਹੋਵੇਗਾ ਸਿੱਖ ਪਰ ਸਰਕਾਰੀ ਨੁਮਾਇੰਦਾ ਹੋਵੇ। ਦੋ ਸਿੱਖ, ਦੋ ਆਗੂ ਹੋ ਗਏ, ਇੱਕ ਤੇ ਪਹਿਲਾਂ ਹੀ ਜਿਹੜਾ ਗੈਰ ਸਿੱਖ ਹੈ, ਦੂਜਾ ਉਹ ਆਗੂ ਹੋਵੇਗਾ ਜਿਹੜਾ ਕਿ ਸਰਕਾਰੀ ਨੁਮਾਇੰਦਾ ਹੈ, ਭਾਵ ਸਿੱਧੇ ਲਫ਼ਜ਼ਾਂ ਵਿੱਚ ਕਿ ਸਰਕਾਰ ਦਾ ਹੀ ਬੰਦਾ ਹੋਵੇ। ਹੁਣ ਦੋ ਹੋ ਗਏ ਤੇ ਦੋ ਬਚਦੇ ਨੇ। ਉਹਦੇ ਵਿੱਚ ਇਹ ਹੈ ਕਿ 8 ਮੈਂਬਰਾਂ ਦੇ ਨਾਮ ਪੇਸ਼ ਕੀਤੇ ਜਾਣਗੇ, ਉਹ ਵੀ ਕਾਉਂਸਲ ਦੇ ਇਰਦ ਗਿਰਦ ਜਾਂ ਜਿਹੜੇ ਸਰਕਾਰ ਦੇ ਵੱਲੋਂ ਵੀ ਸੁਝਾਏ ਜਾਣ, ਸਿੱਖਾਂ ਵੱਲੋਂ ਵੀ, ਤੇ 8 ਵਿੱਚੋਂ 2 ਚੁਣੇ ਜਾਣਗੇ, ਇਹ 4 ਮੈਂਬਰ ਬਣਨਗੇ। ਤੇ ਉਹ ਜਿਹੜੇ 2 ਬਾਕੀ ਦੇ ਮੈਂਬਰ ਨੇ ਉਹਨਾਂ ਦੇ ਵਿੱਚ ਵੀ ਫਿਰ ਮਹੰਤ ਇਹ ਗੱਲ ਆਖਣ ਕਿ ਜਿਹੜੇ ਇਹ ਸਿੱਖ ਮੱਤ ਹੈ, ਸਿੱਖ ਮੱਤ ਵਿੱਚ ਕਈ ਫਿਰਕੇ ਨੇ, ਕਈ ਫਿਰਕਿਆਂ ਨੂੰ ਮਿਲਾ ਕੇ ਸਿੱਖ ਮੱਤ ਬਣਦਾ ਹੈ, ਇਸ ਲਈ ਇੱਕ ਆਗੂ ਇਹਦੇ ਵਿੱਚ ਸਾਡਾ ਹਿੰਦੂਆਂ ਦਾ ਵੀ ਹੋਵੇ। ਤੇ ਇਥੋਂ ਤੱਕ ਮਹੰਤ ਨਰੈਣ ਦਾਸ ਦਾ ਜਿਹੜਾ ਸਲਾਹਕਾਰ ਹੈ ਉਸਨੇ ਇਹ ਵੀ ਸੁਝਾਅ ਦਿੱਤਾ ਕਿ ਇੱਕ ਮੁਸਲਮਾਨ ਆਗੂ ਵੀ ਹੋਣਾ ਚਾਹੀਦਾ ਹੈ ਗੁਰਦੁਆਰਾ ਪ੍ਰਬੰਧ ਦੇ ਲਈ। ਜੋ ਇਹ ਆਰਡੀਨੈਂਸ ਜਾਰੀ ਕੀਤਾ ਅੰਗਰੇਜ਼ ਸਰਕਾਰ ਨੇ, ਉਹਦੇ 4 ਮੈਂਬਰ ਬਣਨਗੇ ਤੇ ਇਹਦੇ ਵਿੱਚ ਵੱਖਰੇ ਵੱਖਰੇ ਸੁਝਾਅ। ਸਿੱਖ ਇਸ ਗੱਲ ਤੇ ਕਾਇਮ ਰਹਿਣ ਲੱਗ ਗਏ, ਇਸ ਵਿਚਾਰ ਨੂੰ ਅੱਗੇ ਲਿਆਉਣ ਲੱਗੇ ਵੀ ਇਹ ਜੋ ਆਰਡੀਨੈਂਸ ਜਾਰੀ ਕੀਤਾ ਅਸੀਂ ਇਹਦਾ ਵਿਰੋਧ ਕਰਦੇ ਹਾਂ। 20 ਮਾਰਚ 1921 ਨੂੰ ਸਿੱਖਾਂ ਨੇ ਅਕਾਲ ਤਖਤ ਤੇ ਆਪਣਾ ਇਕੱਤਰਤਾ ਬੁਲਾ ਲਈ। ਜਦੋਂ ਸਿੱਖ ਜਥੇਬੰਦੀਆਂ, ਸਿੱਖ ਆਗੂ ਇਕੱਠੇ ਹੋਏ ਤੇ ਉਹਨਾਂ ਨੇ ਉੱਥੇ ਫਿਰ ਵਿਚਾਰ ਕੀਤੀ ਹੈ ਕਿ ਪ੍ਰਬੰਧ ਗੁਰਦੁਆਰਿਆਂ ਦਾ ਕਰਨਾ ਹੈ ਤੇ ਇਹ ਜੋ ਇਹ ਜਾਰੀ ਕੀਤਾ ਜਾ ਰਿਹਾ ਸਰਕਾਰ ਵੱਲੋਂ, ਇਹਦਾ ਸਿੱਧਾ ਜਿਹਾ ਭਾਵ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਕਿਉਂ ਆਈ ਹੈ, ਸਿੱਖਾਂ ਨੇ ਆਪਣੀ ਇੱਕ ਨਵੀਂ ਪਾਰਟੀ ਕਿਵੇਂ ਬਣਾਈ ਹੈ ਗੁਰੂ ਘਰ ਦੀ ਸੇਵਾ ਸੰਭਾਲ ਵਾਸਤੇ, ਕਿ ਸਾਡੇ ਹੱਥੋਂ ਇੰਤਜ਼ਾਮ ਜਾਂਦਾ ਰਿਹਾ ਤੇ ਹੌਲੀ ਹੌਲੀ ਸਾਡੀ ਪਕੜ ਘਟੇਗੀ, ਤਾਕਤ ਘਟੇਗੀ। ਇਸ ਲਈ ਇਹ ਸਿੱਖਾਂ ਦੇ ਗੁਰਧਾਮਾਂ ਦੇ ਸੇਵਾ ਸੰਭਾਲ ਦੇ ਖਿਲਾਫ ਅੰਗਰੇਜ਼ ਸਰਕਾਰ ਨੇ ਇਹ ਇੱਕ ਏਜੰਡਾ ਜਾਰੀ ਕਰ ਦਿੱਤਾ।